ਚਾਲੀ ਆਗੂ ਬੁਲਾ ਕੇ ਉਹਨੂੰ ਸੰਤੁਸ਼ਟ ਕੀਤਾ ਜਾਵੇ। ਮੇਰੇ ਖਿਆਲ ਇਹ ਬਹੁਤ ਵੱਡੀ ਗੱਲ ਨਹੀਂ ਹੈ, ਤਾਂ ਬਹੁਤ ਛੋਟੀ ਗੱਲ ਹੈ। ਔਰ ਇਹ ਅਕਸਰ ਜਦੋਂ ਜਦੋਂ ਇੱਕ ਪਾਸੇ ਆਪਾਂ ਜਦੋਂ ਦੇਖਦੇ ਹਾਂ ਤਾਂ ਬਾਬਾ ਸਾਹਿਬ ਹਨਾ, ਸਰਕਾਰਾਂ ਬਾਬਾ ਸਾਹਿਬ ਲੋਕ ਔਰ ਬਾਬਾ ਸਾਹਿਬ ਦੇ ਲੋਕਾਂ ਨੂੰ ਮਰ ਜਾਂਦੇ ਆ। ਲੇਕਿਨ ਇੱਕ ਗਾਂ ਜਦੋਂ ਮਰ ਜਾਵੇ ਤਾਂ ਉਹਦੇ ਲਈ ਤਾਂ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਕਿੱਥੇ ਪਹੁੰਚ ਜਾਂਦਾ। ਫਿਰ ਇਹ ਵੀ ਜਿਸ ਤਰ੍ਹਾਂ ਟਿੱਕਾ ਸਾਹਿਬ ਨੇ ਕਿਹਾ, ਮੈਂ ਪੜ੍ਹਿਆ ਕਿ ਮਾਨ ਸਰਕਾਰ ਨੇ ਇੱਕ ਐਕਟ ਵੀ ਬਣਾਤਾ, ਬਣਿਆ ਨਾ ਵਿਧਾਨ ਸਭਾ, ਔਰ ਇਹ ਕਹਿੰਦੇ ਕਿ ਤਾਂ ਹੋਊਗਾ ਜਦੋਂ ਸਾਡੇ।
ਚੌਧਰੀ ਸਾਹਿਬ ਯਸ਼ਪਾਲ ਜੀ, ਡੀਪੀ ਖੋਸਲਾ ਜੀ, ਬਿੱਟਾ ਜੀ, ਬਾਵਾ ਜੀ, ਪ੍ਰਧਾਨ ਜੀ ਜੋ ਸਾਰੀ ਸੰਗਤ ਨੂੰ ਔਰ ਸਾਰੀ ਜਥੇਬੰਦੀ ਨੂੰ ਲੀਡ ਕਰ ਰਹੇ ਨੇ। ਅੱਜ ਜਥੇਬੰਦੀ ਇੱਥੇ
ਕਿਸੇ ਦਾ ਮੈਚ ਤਾਂ ਨਹੀਂ ਚੱਲਦਾ, ਬੰਦ ਕਰ ਦਿਓ।
ਅਸੀਂ ਤਾਂ ਆਪ ਜਿਹੜੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਵੱਲੋਂ ਸੰਵਿਧਾਨ ਲਿਖਿਆ ਗਿਆ ਹੈ, ਉਹਨੂੰ ਪੜ੍ਹ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਤੇ ਉਹਨਾਂ ਦਾ ਤਾਂ ਅਸੀਂ ਦੇਣਾ ਹੀ ਨਹੀਂ ਦੇ ਸਕਦੇ। ਉਹਨਾਂ ਦੀ ਜੇ ਇੱਜ਼ਤ ਮਾਨ ਸਤਿਕਾਰ ਦੀ ਗੱਲ ਕਰੋ ਤਾਂ ਸਾਡੇ ਵਾਸਤੇ ਸਭ ਤੋਂ ਉੱਪਰ ਹੈ। ਮਤਲਬ ਸਭ ਤੋਂ ਉੱਚੀ ਉਹਨਾਂ ਦੀ ਅਸੀਂ ਸਾਡੀ ਅੱਖਾਂ ਦੇ ਵਿੱਚ, ਮਨ ਦੇ ਵਿੱਚ, ਮਤਲਬ ਉਹ ਤਾਂ ਅਸੀਂ ਮਤਲਬ ਭਗਵਾਨ ਤੋਂ ਵੀ ਉੱਚਾ ਦਰਜਾ ਸਾਡੇ ਵਾਸਤੇ ਹੈਗਾ ਉਹਨਾਂ ਦਾ, ਕਿਉਂਕਿ ਉਹਨਾਂ ਦੀ ਲਿਖੀ ਕਿਤਾਬਾਂ ਪੜ੍ਹ ਕੇ ਅੱਜ ਅਸੀਂ ਇਹਨਾਂ ਕੁਰਸੀਆਂ ਦੇ ਵਿੱਚ ਵਿਰਾਜਮਾਨ ਹੋਏ ਹਾਂ ਔਰ ਉਹਨਾਂ ਦੀ ਅਸੀਂ ਜਿਹੜੀ ਇੱਜ਼ਤ ਮਾਨ ਹੈ ਉਹ ਤੋਂ ਉਹਦੇ ਵਿੱਚ ਕੋਈ ਕਮੀ ਪੇਸ਼ੀ ਆਉਣ ਦੇ ਤਾਂ ਇਹ ਸਾਡੇ ਮਾਨ ਦੇ ਵੀ ਖਿਲਾਫ ਹੈ, ਸਾਡਾ ਅਸੀਂ ਇਹਨੂੰ ਟੋਲਰੇਟ ਹੀ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਜਿੱਥੋਂ ਤੱਕ ਮੰਗ ਪੱਤਰ ਦੀ ਔਰ ਆਪਾਂ ਨੇ ਮੈਮੋਰੈਂਡਮ ਦੀ ਗੱਲ ਕੀਤੀ ਹੈ, ਸਾਡਾ ਬਿਲਕੁਲ ਸਿਸਟਮ ਹੈ, ਅਸੀਂ ਨਾਲ ਦੀ ਨਾਲ ਉਸ ਮੈਮੋਰੈਂਡਮ ਤੇ ਕਾਰਵਾਈ ਕਰਦੇ ਹਾਂ ਔਰ ਉੱਪਰ, ਕਿਉਂਕਿ ਇਹ ਲੁਧਿਆਣਾ ਦਾ ਮਸਲਾ ਨਹੀਂ ਸੀ, ਪੈਨ ਇੰਡੀਆ ਦਾ ਮਸਲਾ ਸੀ ਔਰ ਇਹ ਲੋਕਲ ਪ੍ਰਸ਼ਾਸਨ ਦਾ ਮੁੱਦਾ ਨਾ ਹੋ ਕੇ ਆਲ ਇੰਡੀਆ ਲੈਵਲ ਦਾ ਮਸਲਾ ਸੀ। ਅਸੀਂ ਨਾਲ ਦੀ ਨਾਲ ਆਪਣੀ ਸਿਫਾਰਿਸ਼ ਸਮੇਤ, ਕਿਉਂਕਿ ਸਾਡਾ ਉੱਪਰਲਾ ਚੈਨਲ ਜਿਹੜਾ ਹੁੰਦਾ ਡਿਵੀਜ਼ਨਲ ਕਮਿਸ਼ਨਰ ਪਟਿਆਲਾ ਹੁੰਦਾ, ਅਸੀਂ ਉਹਨਾਂ ਨੂੰ ਨਾਲ ਦੀ ਨਾਲ ਹੀ ਭੇਜ ਦਿੰਦੇ ਹਾਂ ਕਿ ਇਸ ਤੇ, ਕਿਉਂਕਿ ਪ੍ਰੋਪਰ ਚੈਨਲ ਤੋਂ ਪ੍ਰੋਪਰ ਚੈਨਲ ਇਹ ਚੀਜ਼ ਜਾਣੀ ਹੁੰਦੀ ਹੈ, ਉੱਥੇ ਉਸ ਲੈਵਲ ਤੇ ਜਾ ਕੇ ਉਸ ਤੋਂ ਫਿਰ ਉੱਤੇ ਜਾਂਦਾ ਸੈਕਟਰੀ ਸਾਹਿਬ ਤੇ, ਚੀਫ ਸੈਕਟਰੀ ਸਾਹਿਬ ਤੇ, ਸੀਐਮ ਸਾਹਿਬ ਤੇ, ਉਸ ਤੋਂ ਬਾਅਦ ਫਿਰ ਗਾਹਾਂ ਪ੍ਰਾਈਮ ਮਿਨਿਸਟਰ ਸਾਹਿਬ ਤੇ। ਇਹ ਪ੍ਰੋਪਰ ਚੈਨਲ ਦੇ ਰਾਹੀਂ ਚਿੱਠੀ ਜਾਂਦੀ ਹੈ। ਕਈ ਵਾਰ ਇੱਕ ਅੱਧੇ ਦਿਨ ਦਾ ਡਿਲੇ ਜ਼ਰੂਰ ਹੋ ਸਕਦਾ ਹੈ, ਕਿਉਂਕਿ ਕਈ ਵਿਚਾਲੇ ਛੁੱਟੀਆਂ ਆ ਜਾਂਦੀਆਂ, ਕਈ ਕੁਛ ਹੋ ਗਿਆ, ਕਈ ਕੁਛ ਹੋ ਗਿਆ, ਲੇਕਿਨ ਮੁੱਦਾ ਬੜਾ ਸੈਂਸਿਟਿਵ ਹੈ। ਮੈਂ ਬਿਲਕੁਲ ਇਸ ਚੀਜ਼ ਨੂੰ ਸਮਝਦਾ ਔਰ ਇੱਕ ਜਿੱਥੋਂ ਤੱਕ ਇੱਜ਼ਤ ਮਾਨ ਦੀ ਗੱਲ ਹੈ, ਲੁਧਿਆਣਾ ਸ਼ਹਿਰ ਦੇ ਵਿੱਚ ਸਾਡੇ ਵੱਲੋਂ ਅਸੀਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਤੁਸੀਂ ਜਦ ਮਰਜ਼ੀ ਦਫ਼ਤਰ ਆਓ, ਆਪਣੀ ਗੱਲ ਰੱਖੋ ਜਾਂ ਸਾਨੂੰ ਬੁਲਾਓ, ਅਸੀਂ ਤੁਹਾਡੇ ਕੋਲ ਆਵਾਂਗੇ, ਤੁਹਾਡੀ ਗੱਲ ਸੁਣਾਂਗੇ। ਜੀ ਆਇਆਂ ਨੂੰ ਸਦਕੇ ਆਪਣਾ ਜਿਹੜਾ ਭਾਈਚਾਰਕ ਮਾਹੌਲ ਹੈ ਉਹ ਆਪਾਂ ਮੇਨਟੇਨ ਕਰਕੇ ਲੁਧਿਆਣਾ ਦੇ ਵਿੱਚ ਚੱਲਦੇ ਹਾਂ। ਜਿੱਥੋਂ ਤੱਕ ਇੱਕ ਚੈਨਲ ਦੀ ਗੱਲ ਕੀਤੀ ਗਈ ਹੈ ਔਰ ਮੀਟਿੰਗ ਦੀ ਗੱਲ ਕੀਤੀ ਗਈ ਹੈ ਔਰ ਇੱਕ ਦੇ ਨਾਲ ਐਫ ਆਈ ਆਰਸ ਦੀ ਗੱਲ ਕੀਤੀ ਗਈ ਹੈ, ਉਹ ਅਸੀਂ ਸਾਰੀ ਮੰਗ ਪੱਤਰ ਦੇ ਵਿੱਚ ਮੈਂ ਪੜ੍ਹਿਆ ਹੈ, ਉਹਦੇ ਵਿੱਚ ਸਾਰੀ ਮੈਂਸ਼ਨਡ ਨੇ, ਉਹ ਸਾਰੀ ਅਸੀਂ ਸਿਫਾਰਿਸ਼ ਸਮੇਤ ਅਸੀਂ ਭੇਜ ਚੁੱਕੇ ਹਾਂ ਵੀ ਇਸ ਤੇ ਕਾਰਵਾਈ ਤੁਰੰਤ ਕੀਤੀ ਜਾਵੇ। ਇੱਕ ਜਿਹੜੀ ਮੀਟਿੰਗ ਹੈ ਮਾਨਯੋਗ ਪ੍ਰਧਾਨ ਮੰਤਰੀ ਜੀ ਨਾਲ, ਉਹ ਮੇਰੇ ਖਿਆਲ 'ਚ ਮਿਸ ਨਹੀਂ ਸੀ, ਉਹ ਵੀ ਅਸੀਂ ਐਡ ਕਰਦੇ, ਉਹ ਵੀ ਅਸੀਂ ਭੇਜ ਦਾਂਗੇ ਤਾਂ ਜੋ ਉਹਦਾ ਵੀ ਜਿਹੜਾ ਟਾਈਮ ਜਿਹੜਾ ਉਹ ਫਿਕਸ ਹੋ ਜਾਵੇ। ਭਗਵਾਨ ਵਾਲਮੀਕੀ ਸਥਾਨ ਸਥਲ ਦੀ ਜਿੱਥੇ ਤੱਕ ਗੱਲ ਕੀਤੀ ਹੈ, ਉੱਥੇ ਵੀ ਮੈਂ ਜ਼ਰੂਰ ਆਊਂਗਾ। ਮੈਨੂੰ ਤੁਸੀਂ ਟਾਈਮ ਆਪਾਂ ਫਿਕਸ ਕਰ ਲਾਂਗੇ, ਉੱਥੇ ਆ ਕੇ ਵਿਜ਼ਿਟ ਕਰਕੇ ਉੱਥੋਂ ਦਾ ਮੀਟ ਬਿਜਲੀ ਮੀਟਰ ਕਨੈਕਸ਼ਨ ਜੋ ਵੀ ਹੈ, ਬਿਜਲੀ ਵਾਲੀ ਟੀਮਾਂ ਲੈ ਕੇ ਆਵਾਂਗੇ, ਉੱਥੇ ਜਾ ਕੇ ਆਪਾਂ ਜਿਹੜਾ ਵੀ ਮੁੱਦਾ ਹੈ ਉਸ ਨੂੰ ਰਿਜ਼ੋਲਵ ਕਰਾਂਗੇ। ਜਿੱਥੋਂ ਤੱਕ ਕਾਨੂੰਨ ਦੀ ਗੱਲ ਹੈ, ਕਾਨੂੰਨ ਉਹ ਵੀ ਅਸੀਂ ਜਿਹੜਾ ਤੁਸੀਂ ਸਾਨੂੰ ਕੋਈ ਲਿਖਤੀ ਰੂਪ 'ਚ ਕੋਈ ਪ੍ਰਪੋਜ਼ਲ ਦਿਓ, ਅਸੀਂ ਉਹ ਵੀ ਆਪਣੀ ਰਿਕਮੈਂਡੇਸ਼ਨ ਉਹਨੂੰ ਸਟੱਡੀ ਕਰਕੇ ਰਿਕਮੈਂਡ ਕਰਕੇ ਭੇਜਦੇ ਹਾਂ, ਤਾਂ ਜੋ ਇੱਕ ਪ੍ਰੋਪਰ ਚੈਨਲ ਦੇ ਰਾਹੀਂ ਵਿਧਾਨ ਸਭਾ ਦੇ ਵਿੱਚ ਇੱਕ ਪੁੱਟ ਅਪ ਹੋਵੇ, ਉਹਦੇ ਉੱਤੇ ਡਿਸਕਸ਼ਨ ਹੋ ਕੇ ਕਮੇਟੀਆਂ ਬੈਠ ਕੇ ਔਰ ਇੱਕ ਕਾਨੂੰਨ ਦੀ ਸ਼ੇਪ ਦੇ ਅੰਦਰ ਉਹ ਇੱਕ ਪਾਸ ਹੋਵੇ। ਮੇਰੀ ਜਿਹੜਾ ਫੀਡਬੈਕ ਦੀ ਗੱਲ ਹੈ, ਬਹੁਤ ਹੀ ਚੰਗਾ ਪੁਆਇੰਟ ਰੇਜ਼ ਕੀਤਾ ਵੀ ਜਦੋਂ ਵੀ ਕੋਈ ਸੈਂਸਿਟਿਵ ਇਸ਼ੂ ਹੁੰਦਾ ਹੈ, ਨਾਲ ਦੀ ਨਾਲ ਉਹਦਾ ਫੀਡਬੈਕ ਮੈਂ ਜ਼ਰੂਰ ਆਪਣੇ ਐਮਏ ਬ੍ਰਾਂਚ ਨੂੰ ਨੋਟ ਕਰਾਊਂਗਾ ਵੀ ਜਿੱਦਾਂ ਵੀ ਕੋਈ ਇੱਦਾਂ ਦੇ ਸੈਂਸਿਟਿਵ ਇਸ਼ੂ ਤੇ ਮੰਗ ਪੱਤਰ ਆਉਂਦਾ ਹੈ, ਉਹਦਾ ਫੀਡਬੈਕ ਜ਼ਰੂਰ ਭੇਜਿਆ ਜਾਵੇ ਉਸੇ ਜਥੇਬੰਦੀ ਨੂੰ, ਤਾਂ ਜੋ ਜਥੇਬੰਦੀ ਨੂੰ ਇੱਕ ਉਮੀਦ ਜ਼ਰੂਰ ਬਣੀ ਰਹੇ ਵੀ ਹਾਂ, ਔਰ ਉਹਨਾਂ ਨੂੰ ਵੀ ਇੱਕ ਲੈਟਰ ਜਾਂ ਉਹਨਾਂ ਕੋਲ ਵੀ ਕੋਈ ਲਿਖਤੀ ਰੂਪ 'ਚ ਹੋਵੇ ਵੀ ਹਾਂ ਵੀ ਕੀ ਕਾਰਵਾਈ, ਸਟੇਟਸ ਉਹਨਾਂ ਨੂੰ ਪਤਾ ਹੋਵੇ ਵੀ ਕੀ ਕਾਰਵਾਈ ਚੱਲ ਰਹੀ, ਤੇ ਉਹ ਅਸੀਂ ਬਿਲਕੁਲ ਇਨਸ਼ੋਰ ਕਰਾਂਗੇ। ਸਾਡੇ ਵੱਲੋਂ ਅਸੀਂ ਬਿਲਕੁਲ ਇਨਸ਼ੋਰ ਕਰਦੇ ਹਾਂ, ਸਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਆਉਣ ਦੇਵਾਂਗੇ ਔਰ ਕਿਸੇ ਵੀ ਤਰੀਕੇ ਦੀ ਜੋ ਵੀ ਆਪ ਨੂੰ ਲੱਗੇ ਵੀ ਸਾਡੀ ਭਾਵਨਾਵਾਂ ਨੂੰ ਕਿਸੇ ਵੀ ਤਰੀਕੇ ਦੀ ਠੇਸ ਪਹੁੰਚ ਰਹੀ ਹੈ, ਉਹ ਅਸੀਂ ਸਾਡੇ ਵੱਲੋਂ ਕੋਈ ਇੱਦਾਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ, ਨਾ ਅਸੀਂ ਕਰਦੇ, ਨਾ ਅਸੀਂ ਚਾਹੁੰਦੇ, ਨਾ ਅਸੀਂ ਕਰਾਂਗੇ। ਤੁਹਾਡੇ ਵਿੱਚ ਰਹਿੰਦੇ ਹਾਂ, ਤੁਹਾਡਾ ਤੁਸੀਂ ਸਾਡੇ ਸਾਰਾ ਪਰਿਵਾਰ ਹੋ ਔਰ ਅਸੀਂ ਤੁਹਾਡੇ ਨਾਲ ਬੈਠੇ ਹਾਂ। ਜਿੱਥੇ ਮੈਂ ਤਾਂ ਤੁਹਾਡੇ ਨਾਲ ਉਸ ਦਿਨ ਬੈਠ ਕੇ ਆਪਾਂ ਇਕੱਠੇ ਬੈਠ ਕੇ ਧਰਨੇ ਤੇ ਇਕੱਠੇ ਬਹਿ ਗਏ ਸੀ, ਤੇ ਕੋਈ ਚੱਕਰ ਨਹੀਂ ਹੈ। ਤੁਸੀਂ ਮੈਨੂੰ ਕਿਹਾ ਸਾਡੇ ਨਾਲ ਬੈਠੋ, ਮੈਂ ਕਿਹਾ ਚਲੋ ਜੀ ਆਇਆਂ ਨੂੰ, ਕੋਈ ਚੱਕਰ ਹੀ ਨਹੀਂ ਹੈ। ਤੇ ਇਸ ਕਰਕੇ ਤੁਸੀਂ ਬਿਲਕੁਲ ਸਾਡੇ ਪਰਿਵਾਰ ਦਾ ਹਿੱਸਾ ਹੋ ਆਪਾਂ ਰਲ ਮਿਲ ਕੇ ਕੰਮ ਕਰਨਾ ਹੈ ਔਰ ਇਹ ਜਿਹੜੇ ਮੁੱਦੇ ਨੇ, ਇਹ ਬੜੇ ਸੈਂਸਿਟਿਵ ਮੁੱਦੇ ਹੈ, ਆਪਾਂ ਬਿਲਕੁਲ ਉੱਪਰ ਭੇਜਾਂਗੇ। ਔਰ ਮੈਂ ਸੀਪੀ ਸਾਹਿਬ ਨੂੰ ਵੀ ਇੱਕ ਚਿੱਠੀ ਭੇਜਾਂਗਾ ਤਾਂ ਕਿ ਜਿਹੜਾ ਜੋ ਵੀ ਕਾਰਵਾਈ ਹੋਣੀ ਹੋਣੀ ਹੈ, ਕਾਨੂੰਨੀ ਲੀਗਲੀ ਕਾਰਵਾਈ ਹੋਣੀ ਹੈ, ਉਹ ਅੱਗੇ ਹੋ ਸਕੇ। ਠੀਕ ਹੈ ਜੀ। ਔਰ ਬਾਕੀ ਕੋਈ ਵੀ ਹੋਰ ਮੁੱਦੇ ਹੋ, ਤੁਸੀਂ ਜੀ ਆਇਆਂ ਨੂੰ, ਮੇਰੇ ਦਫ਼ਤਰ ਜ਼ਰੂਰ ਆਇਓ। ਆਪਣੇ ਜਿਹੜੇ ਵੀ ਆਗੂ ਸਾਹਿਬਾਨ ਹੈ, ਤੁਸੀਂ ਕੱਲ੍ਹ ਆ ਜਾਓ, ਪਰਸੋਂ ਆ ਜਾਓ, ਦਫ਼ਤਰ ਆ ਜਾਓ, ਤਾਂ ਕਿ ਆਪਾਂ ਕਰੰਟ ਸਟੇਟਸ ਜਿਹੜਾ ਹੈਗਾ ਆਪਣਾ ਅਪਡੇਟ ਅਪ ਟੂ ਡੇਟ ਰਹੇ, ਤਾਂ ਕਿ ਕੋਈ ਵੀ ਕਮਿਊਨੀਕੇਸ਼ਨ ਗੈਪ ਨਾ ਹੋਵੇ। ਇਹ ਮੈਂ ਕਹਿਣੇ ਸੀਗੇ। ਇਸ ਦੇ ਨਾਲ ਹੀ ਜੈ ਭੀਮ, ਜੈ ਭਾਰਤ।
ਚੈਨਲ ਨੂੰ ਚਾਅ ਚੜ੍ਹ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਗੱਲ ਕਰਾਂਗੇ ਲੁਧਿਆਣਾ ਕਚਹਿਰੀ ਵਿਖੇ ਬਚਤ ਭਵਨ ਵਿਖੇ ਜਿੱਥੇ ਅ, ਪਹੁੰਚੇ ਹਾਂ ਤੇ ਸਰ ਅੱਜ ਸਵੇਰ ਤੋਂ ਹੀ ਜਿਹੜਾ ਰੋਸ ਮੁਜ਼ਾਹਰੇ ਹੋ ਰਹੇ ਆ, ਇੱਕ ਤਰ੍ਹਾਂ ਅ, ਜਲੰਧਰ ਬਾਈਪਾਸ ਚੌਂਕ 'ਚ ਵੀ ਸਵੇਰੇ ਪਹਿਲਾਂ ਅ, ਪੁਤਲਾ ਫੂਕ ਮੁਜ਼ਾਹਰੇ ਕੀਤੇ ਗਏ ਤੇ ਨਾਲ ਅੱਜ ਜਿਹੜੀ ਮੀਟਿੰਗ ਆ ਡੀਸੀ ਸਾਹਿਬ ਨਾਲ, ਕੀ ਆਸ਼ਵਾਸਨ ਦਿੱਤਾ ਡੀਸੀ ਸਾਹਿਬ?
ਅੱਜ ਅਸੀਂ ਸੰਵਿਧਾਨ ਬਚਾਓ ਮੋਰਚੇ ਵੱਲੋਂ ਜਲੰਧਰ ਬਾਈਪਾਸ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਚੱਕਾ ਜਾਮ ਕੀਤਾ, ਜਿਹਦੇ ਵਿੱਚ ਸਾਡੀਆਂ ਚਾਰ ਕੁ ਡਿਮਾਂਡਾਂ ਸੀ। ਪਹਿਲੀ ਡਿਮਾਂਡ ਸੀ ਵੀ ਹਰਿਆਣਾ ਦੇ ਜਿਹੜੇ ਏਡੀਜੀਪੀ ਹੈ ਵੀ ਬਾਈ ਪੂਰਨ ਬਾਈ ਪੂਰਨ ਜੀ ਦੇ ਜੋ ਉਹਨਾਂ ਨੇ ਸੁਸਾਈਡ ਕੀਤੀ ਹੈ, ਉਹਨਾਂ ਨੂੰ ਜਾਤੀ ਤੌਰ ਤੇ ਪੀੜਤ ਕੀਤਾ ਗਿਆ ਤੇ ਉਹ ਉਹਨਾਂ ਨੇ ਸੁਸਾਈਡ ਕੀਤੀ। ਉਹ ਦੋਸ਼ੀਆਂ ਨੂੰ ਕਿਸੇ ਵੀ ਲੈਵਲ ਤੇ, ਚਾਹੇ ਡੀਜੀਪੀ ਹੈ ਤੇ ਚਾਹੇ ਐਸਪੀ ਹੈ, ਉਹਨਾਂ ਨੂੰ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਕਿ ਅਰੈਸਟ ਕਰੋ। ਦੂਜੀ ਸੀ ਜਿਹੜਾ ਚੀਫ ਜਸਟਿਸ ਸਾਡੇ ਗਵਈ ਸਾਹਿਬ, ਉਹਨਾਂ ਦੇ ਜੁੱਤੀ ਸੁੱਟੀ ਉਹਨਾਂ ਨੇ, ਉਸ ਦੋਸ਼ੀ ਨੂੰ ਅਰੈਸਟ ਕਰੋ। ਤੀਜੀ ਸੀ ਆਜ ਤੱਕ ਦੀ ਐਂਕਰ ਕਸ਼ਯਪ, ਅੰਜਨਾ ਕਸ਼ਯਪ ਹੈ, ਉਹਨਾਂ ਨੇ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਖਿਲਾਫ ਅਪਸ਼ਬਦ ਬੋਲੇ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਤੇ ਉਹਨੂੰ ਅਰੈਸਟ ਕੀਤਾ ਜਾਵੇ। ਔਰ ਚੌਥੀ ਸੀਗੀ ਯੂਪੀ ਦੇ ਵਿੱਚ ਰਾਏਬਰੇਲੀ ਦੇ ਵਿੱਚ ਇੱਕ ਦਲਿਤ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰਤਾ, ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਅੱਜ ਦੇਸ਼ ਦੇ ਅੰਦਰ ਕੁਝ ਮੁੱਠੀ ਭਰ ਲੋਕ ਜਿਨ੍ਹਾਂ ਦੇ ਦਿਮਾਗ ਦੇ ਅੰਦਰ ਇੱਕ ਜਾਤੀ ਕੀੜਾ ਵੜਿਆ ਹੋਇਆ, ਉਹ ਦੇਸ਼ ਦੀ ਸ਼ਾਂਤੀ ਨੂੰ, ਦੇਸ਼ ਦੇ ਵਿੱਚ ਜਾਤੀਵਾਦ ਨੂੰ ਖੜਾ ਕਰਕੇ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆ। ਅਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ। ਸੰਵਿਧਾਨ ਦੇ ਦਾਇਰੇ 'ਚ ਰਹਿ ਕੇ, ਸ਼ਾਂਤਮਈ ਤਰੀਕੇ ਦੇ ਨਾਲ ਰਹਿ ਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦੇ ਅੰਦਰ ਕੋਈ ਐਸੀ ਜਾਤੀਵਾਦ ਨਾ ਹੋਵੇ ਜਿਹਦੇ ਨਾਲ ਦੰਗੇ ਹੋਣ ਤੇ ਸਾਡੇ ਦੇਸ਼ ਦੀ ਜਿਹੜੀ ਸ਼ਾਂਤੀ ਉਹ ਭੰਗ ਹੋਵੇ। ਅਸੀਂ ਮਾਨਯੋਗ ਪ੍ਰਧਾਨ ਮੰਤਰੀ ਨੂੰ ਬੇਨਤੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਅਸੀਂ ਦੇਸ਼ ਦੀ ਮਾਹੌਲ ਨੂੰ ਦੇਸ਼ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਐਫ ਆਈ ਆਰ ਹੋ ਗਈਆਂ, ਪਰ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਕਿਸੇ ਐਸੇ ਮਾੜੇ ਅਨਸਰ ਦੀ ਹਿੰਮਤ ਨਾ ਹੋਵੇ ਜਿਹੜਾ ਸਾਡੇ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰੇ।
ਸਰ, ਇੱਕ ਮੇਰਾ ਇੱਕ ਸਵਾਲ ਆ, ਦੋ ਉੱਨੀ ਸੌ ਸਤਾਸੀ ਵਿੱਚ ਵੀ ਇੱਕ ਤਰ੍ਹਾਂ ਇਦਾਂ ਦਾ ਮਾਹੌਲ ਬਣਿਆ ਸੀ ਜਦੋਂ ਵਾਲਮੀਕ ਮਹਾਰਾਜ ਦੇ ਅਪਸ਼ਬਦ ਬੋਲੇ ਗਏ ਸੀ ਜਲੰਧਰ ਦੂਰਦਰਸ਼ਨ ਟੀਵੀ ਵੱਲੋਂ, ਤੇ ਉਸ ਤੇ ਵੀ ਸਖਤ ਜਿਹੜਾ ਰੁਖ ਅਪਣਾਇਆ ਗਿਆ ਸੀਗਾ ਵਾਲਮੀਕ ਭਾਈਚਾਰੇ ਜਾਂ ਪੂਰੇ ਦਲਿਤ ਸਮਾਜ ਵੱਲੋਂ। ਕੀ ਕਹਿਣਾ ਚਾਹੋਗੇ ਜੀ, ਅਗਰ ਸਰਕਾਰ ਕਿਤੇ ਕੜਾ ਐਕਸ਼ਨ ਨਹੀਂ ਲੈਂਦੀ, ਡੀਸੀ ਸਾਹਿਬ ਦੇ ਆਸ਼ਵਾਸਨ ਦੇਣ ਦੇ ਬਾਵਜੂਦ ਵੀ, ਜਿੱਦਾਂ ਡੀਸੀ ਸਾਹਿਬ ਨੇ ਕਿਹਾ ਵੀ ਸਾਡੀ ਪਟਿਆਲੇ ਦੇ ਵਿੱਚ ਆਪਾਂ ਲੈਟਰ ਮੈਂ ਲਿਖ ਦਿੱਤੀ ਆ, ਸੁਨੇਹਾ ਲਾ ਦਿੱਤਾ, ਉਸ ਦੇ ਬਾਵਜੂਦ ਵੀ ਇਹ ਕੇਂਦਰ ਦਾ ਮੁੱਦਾ ਵਾ, ਫਿਰ ਕੀ ਕਹਿਣਾ ਚਾਹੋਗੇ ਜੇਕਰ ਸਰਕਾਰ ਨਹੀਂ ਗੱਲਾਂ ਮੰਨਦੀ?
ਦੇਖੋ, ਅੱਜ ਦੇਸ਼ ਦੇ ਅੰਦਰ ਜੇ ਦਲਿਤਾਂ ਨੂੰ ਸਤਾਇਆ ਜਾ ਰਿਹਾ, ਉਹਨਾਂ ਨੂੰ ਪੀੜਤ ਕੀਤਾ ਜਾ ਰਿਹਾ, ਤੇ ਅੱਜ ਸ਼ਾਂਤਮਈ ਤਰੀਕੇ ਨਾਲ ਪੂਰੇ ਦੇਸ਼ ਦੇ ਵਿੱਚ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਅੰਦਰ ਦਲਿਤਾਂ ਵੱਲੋਂ ਧਰਨੇ ਪ੍ਰਦਰਸ਼ਨ ਲਾਏ ਜਾ ਰਹੇ ਆ। ਤੇ ਇਹ ਸਰਕਾਰ ਨੇ ਦੇਖਣਾ, ਸਟੇਟਾਂ ਦੇ ਮੁੱਖ ਮੰਤਰੀਆਂ ਨੇ ਦੇਖਣਾ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿ ਜਿਹੜਾ ਦਲਿਤ ਸਮਾਜ ਹੈ, ਜਦੋਂ ਇਲੈਕਸ਼ਨ ਆਉਂਦੇ ਸਭ ਤੋਂ ਵੱਧ ਜਿਹੜੀਆਂ ਦਲਿਤਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ। ਸ਼ਾਹੂਕਾਰ ਪੜ੍ਹਿਆ ਲਿਖਿਆ ਤਬਕਾ ਜਿਹੜਾ ਉਹ ਵੋਟ ਪਾਉਣ ਬਿਲਕੁਲ ਨਹੀਂ ਜਾਂਦਾ। ਅਗਰ ਕਿਸੇ ਵੀ ਸਰਕਾਰ ਨੂੰ ਬਣਾਉਣ ਦੇ ਵਿੱਚ ਕੋਈ ਰੋਲ ਹੈ ਤੇ ਸਭ ਤੋਂ ਵੱਡਾ ਦਲਿਤ ਸਮਾਜ ਦਾ ਹੈ। ਅਗਰ ਦਲਿਤਾਂ ਦੀਆਂ ਭਾਵਨਾ ਦੀ ਕਦਰ ਨਹੀਂ ਕੀਤੀ ਜਾਊਗੀ, ਦਲਿਤਾਂ ਨੂੰ ਇਸ ਦੇਸ਼ ਦੇ ਵਿੱਚ ਜਲੀਲ ਕੀਤਾ ਜਾਊਗਾ, ਤੇ ਮੈਂ ਕਹਿੰਦਾ ਵੀ ਇਹ ਬੜਾ ਵੱਡਾ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਰਤਨ ਹੈ। ਇੱਕ ਇਹ ਕਿਹਾ ਗਿਆ ਕਿ ਗੇਂਦ ਨੂੰ ਜਿੰਨੇ ਜ਼ੋਰ ਨਾਲ ਤੁਸੀਂ ਹੇਠਾਂ ਮਾਰੋਗੇ, ਉਹ ਗੇਂਦ ਓਨੇ ਜ਼ੋਰ ਨਾਲ ਉੱਪਰ ਜਾਊਗੀ। ਅਗਰ ਸਰਕਾਰਾਂ ਵੱਲੋਂ ਇਹਨਾਂ ਦੋਸ਼ੀਆਂ ਦੇ ਲਗਾਮ ਨਾ ਲਾਈ ਗਈ ਤੇ ਸਾਰੇ ਦੇਸ਼ ਦਾ ਜਿਹੜਾ ਦਲਿਤ ਹੈ ਉਹ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਨਾਲ ਜੁੜਿਆ ਹੋਇਆ, ਆਉਣ ਵਾਲੇ ਸਮੇਂ 'ਚ ਸਾਰਾ ਦਲਿਤ ਸਮਾਜ ਇੱਕ ਜਗ੍ਹਾ ਤੇ ਇਕੱਠਾ ਹੋ ਜਾਊਗਾ। ਤੇ ਜਿਹੜੇ ਤੁਸੀਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ 'ਚ ਕੋਈ ਮੁੱਖ ਮੰਤਰੀ ਬਣਿਆ, ਕੋਈ ਪ੍ਰਧਾਨ ਮੰਤਰੀ ਬਣਿਆ ਹੈ, ਤੇ ਸਾਰੇ ਦੇਸ਼ ਦੇ ਅੰਦਰ ਦਲਿਤਾਂ ਦਾ ਆਉਣ ਵਾਲੇ ਸਮੇਂ 'ਚ ਰਾਜ ਹੋਊਗਾ।
ਹਾਂ ਸਰ, ਹੁਣ ਡੀਸੀ ਸਾਹਿਬ ਅਖੀਰ ਦੇ ਵਿੱਚ ਆਸ਼ਵਾਸਨ ਦਿੱਤਾ ਗਿਆ, ਇੱਕ ਮਾਮਲਾ ਸੀਗਾ ਵਾਲਮੀਕੀ ਭਵਨ ਦਾ ਵੀ, ਉਹ ਵੀ ਮਾਮਲਾ ਉਠਾਇਆ ਗਿਆ, ਉਸ ਬਾਰੇ ਕੀ ਜਿਹੜਾ ਮੀਟਰ ਤੱਕ ਨਹੀਂ ਲੱਗਿਆ ਗਿਆ ਵੀ ਐਡੇ ਵੱਡੇ ਮਹਾਰਾਜ ਸ੍ਰਿਸ਼ਟੀਕਰਤਾ ਦੇ ਨਾਮ ਦੇ ਉੱਤੇ ਜਿਹੜਾ ਭਵਨ ਦੀ ਰਚਨਾ ਕੀਤੀ ਗਈ, ਬਣਾਇਆ ਗਿਆ, ਉਹ ਮੀਟਰ ਤੱਕ ਨਹੀਂ ਹੈ, ਕੀ ਕਹਿਣਾ ਚਾਹੋਗੇ?
ਚੰਡੀਗੜ੍ਹ ਰੋਡ ਤੇ ਵਾਲਮੀਕੀ ਭਵਨ ਬਣਿਆ ਹੋਇਆ, ਉਹ ਇਸ ਮੀਟਿੰਗ ਦੇ ਵਿੱਚ ਅੱਜ ਡੀਸੀ ਸਾਹਿਬ ਕੋਲ ਡਾਕਟਰ ਡੀਪੀ ਖੋਸਲਾ ਨੇ ਮੰਗ ਕੀਤੀ, ਉਸ ਭਵਨ ਦੇ ਵਿੱਚ ਮੀਟਰ ਵੀ ਨਹੀਂ ਲੱਗਿਆ ਹੈ ਤੇ ਉਹਦੀ ਦੁਰਦਸ਼ਾ ਜਿਹੜੀ ਬੜੀ ਮਾੜੀ ਹੈ, ਤੇ ਉਹ ਉਹ ਮਤਲਬ ਵਧੀਆ ਤਰੀਕੇ ਨਾਲ ਉਹਦੀ ਸਾਂਭ ਸੰਭਾਲ ਕੀਤੀ ਜਾਵੇ। ਤੇ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਮੈਂ ਤੁਹਾਡੇ ਨਾਲ ਜਾ ਕੇ ਸਾਰੇ ਉੱਥੇ ਹਾਲਾਤ ਦੇਖ ਕੇ ਜਿਹੜੇ ਜਿਹੜੇ ਸੰਬੰਧਿਤ ਅਫਸਰ ਹੈ ਉਹਨਾਂ ਨੂੰ ਬੁਲਾ ਕੇ ਉਹਦਾ ਬੰਦੋਬਸਤ ਵਧੀਆ ਤਰੀਕੇ ਨਾਲ ਕਰਾਂਗੇ।
Thank you.
ਮਿਹਰਬਾਨੀ।
ਜਿਵੇਂ ਕਿ ਤੁਸੀਂ ਦੇਖਿਆ, ਜਸ਼ਪਾਲ ਚੌਧਰੀ ਜੀ ਨੇ ਗੱਲਬਾਤ ਕੀਤੀ, ਅੱਜ ਬੱਚਤ ਭਵਨ ਵਿਖੇ ਮੌਜੂਦ ਆ, ਬੱਚਤ ਭਵਨ ਵਿਖੇ ਗੱਲਬਾਤ ਕੀਤੀ, ਜਿਹੜੀਆਂ ਕੁਝ ਕੁ ਮੰਗਾਂ ਸੀ, ਜਿੱਥੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸਵੇਰ ਤੋਂ ਹੀ, ਜਿਹੜੇ ਮੁਜ਼ਾਹਰੇ ਚੱਲ ਰਹੇ, ਪੁਤਲਾ ਫੂਕ ਜਿਹੜੇ ਮੁਜ਼ਾਹਰੇ ਚੱਲ ਰਹੇ, ਸਾਡੇ ਵਿੱਚ ਡੀਪੀ ਖੋਸਲਾ ਜੀ ਮੌਜੂਦ ਨੇ। ਸਰ, ਡੀਸੀ ਸਾਹਿਬ ਆਏ, ਆਸ਼ਵਾਸਨ ਵੀ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਔਰ ਡੀਸੀ ਸਾਹਿਬ ਨੂੰ ਜੋ ਐਸਡੀਐਮ ਸਾਹਿਬ ਮੰਗ ਪੱਤਰ ਲੈ ਕੇ ਆਏ ਸੀਗੇ, ਉਹਦੇ ਲਈ ਅੱਜ ਮੀਟਿੰਗ ਜੋ ਬੁਲਾਈ ਗਈ ਸੀਗੀ, ਮੀਟਿੰਗ ਦੇ ਵਿੱਚ ਡੀਸੀ ਸਾਹਿਬ ਨੂੰ ਬੜੇ ਵਿਸਤਾਰਪੂਰਵਕ ਦੱਸਿਆ ਗਿਆ ਵੀ ਜਿਹੜੀਆਂ ਦੇਸ਼ 'ਚ ਘਟਨਾਵਾਂ ਹੋ ਰਹੀਆਂ, ਉਹ ਦਲਿਤ ਸਮਾਜ ਦਾ ਬੜਾ ਵੱਡਾ ਸ਼ੋਸ਼ਣ ਹੋ ਰਿਹਾ। ਉਹਦੇ ਪ੍ਰਤੀ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਜਾਂ ਬ੍ਰੌਡਕਾਸਟਿੰਗ ਮਿਨਿਸਟਰ ਨੂੰ ਕਿਹਾ ਜਾਵੇ ਕਿ ਜਿਹੜੀਆਂ ਘਟਨਾਵਾਂ ਇਹ ਬੰਦ ਹੋਣੀਆਂ ਚਾਹੀਦੀਆਂ। ਔਰ ਜ਼ਿਆਦਾ ਤੇ ਇੱਥੇ ਜ਼ੋਰ ਦਿੱਤਾ ਵੀ ਜੋ ਅੱਜ ਤੱਕ ਦੀ ਐਂਕਰ ਹੈ ਅੰਜਨਾ ਕਸ਼ਯਪ ਹੈ, ਜਿਹੜਾ ਉੱਤੇ ਐਫ ਆਈ ਆਰ ਲੌਜ ਹੋਈ ਹੈ, ਉਹਨੂੰ ਜਲਦ ਤੋਂ ਜਲਦ ਅਰੈਸਟ।
ਸਰ, ਇੱਕ ਤੁਸੀਂ ਮੰਗ ਕੀਤੀ ਵੀ ਅਹ, ਵਾਲਮੀਕੀ ਭਵਨ ਵੱਲੋਂ ਜਿਹੜਾ ਮੀਟਰ ਨੂੰ ਲੈ ਕੇ ਤੁਸੀਂ ਇੱਕ ਮੁੱਦਾ ਉਠਾਇਆ ਵਾ ਵੀ ਇੱਕ ਅਹ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦੇ ਨਾਮ ਦੇ ਨਾਲ ਜਿਹੜਾ ਰ- ਅਹ, ਰਚਨਾ ਕੀਤੀ ਗਈ ਉਸ ਭਵਨ ਦੀ, ਉਹਨਾਂ ਦੇ ਨਾਮ ਨੂੰ ਲੈ ਕੇ, ਪਰ ਅੱਜ ਮੀਟਰ ਨਹੀਂ ਹੋ ਰਿਹਾ, ਵੀ ਕੀ ਕੀ ਕਹਿਣਾ ਚਾਹੋਗੇ ਸਰ?
ਜਦੋਂ ਦਾ ਭਵਨ ਬਣਿਆ, ਵਾਲਮੀਕੀ ਭਵਨ ਬਣਿਆ, ਉਦੋਂ ਤੋਂ ਲੈ ਕੇ ਅੱਜ ਤੱਕ ਉੱਥੇ ਬਿਜਲੀ ਦਾ ਮੀਟਰ ਨਹੀਂ ਲੱਗਿਆ। ਉਸ ਦਾ ਉਦਘਾਟਨ ਪੂਰਬ ਜਿਹੜੇ ਅਹ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸਾਹਿਬ ਕਰਕੇ ਗਏ ਸੀ, ਉਹ ਕਿੰਨੇ ਸਾਲ ਹੋ ਗਏ ਆ, ਹਜੇ ਤੱਕ ਨਹੀਂ ਉਹ ਮੀਟਰ ਲੱਗਿਆ। ਮੈਂ ਕਿਹਾ ਵੀ ਉਸ ਦਾ ਵਿਜ਼ਿਟ ਕਰਕੇ ਉੱਥੇ ਜੋ ਹੈ ਉਹ ਰੈਵੋਲੂਸ਼ਨ ਜਿਹੜੀ ਹੋਣੀ ਚਾਹੀਦੀ।
ਤੁਸੀਂ ਦੇਖਿਆ ਵੀ ਚਾਰ ਜਿਹੜੀਆਂ ਮੁੱਖ ਮੰਗਾਂ ਅੱਜ ਅ, ਬੱਚਤ ਭਵਨ ਵਿਖੇ ਜ਼ਿਲ੍ਹਾ ਕਚਹਿਰੀ ਵਿੱਚ ਅ, ਰੱਖੀਆਂ ਗਈਆਂ। ਸਪੈਸ਼ਲੀ ਡੀਸੀ ਸਾਹਿਬ ਵੀ ਆਏ, ਆਸ਼ਵਾਸਨ ਵੀ ਦਿੱਤਾ ਗਿਆ। ਕਿਤੇ ਨਾ ਕਿਤੇ ਜਿਹੜੀ ਆ ਦਲਿਤ ਸਮਾਜ ਨੂੰ ਹਰ ਵਾਰ ਜਿਹੜਾ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਅ, ਕਾਰਤਿਕ ਬੱਗਨ ਦੇ ਕੇਸ ਦੀ ਗੱਲ ਕਰ ਲਿੱਤੀ ਜਾਵੇ ਤੇ ਚਾਹੇ ਉਹ ਮਨੀਸ਼ਾ ਕਾਂਡ ਦੀ ਕਾਂਡ ਦੀ ਗੱਲ ਕਰ ਲਿੱਤੀ ਜਾਵੇ, ਚਾਹੇ ਉਹ ਮ- ਅ, ਅ, ਜਿਹੜੀਆਂ ਔਰਤਾਂ ਨੂੰ ਲੈ ਕੇ ਜਿਹੜਾ ਨਗਨ ਕਰਕੇ ਅ, ਉਸ ਤਰ੍ਹਾਂ ਦੇ ਅ, ਜਿਹੜੇ ਮੁੱਦੇ ਆ ਦੇਸ਼ ਭਰ ਵਿੱਚ, ਦਲਿਤਾਂ ਨੂੰ ਹਰ ਵਾਰ ਟਾਰਗੇਟ ਕੀਤਾ ਜਾ ਰਿਹਾ ਵਾ। ਸਾਡੇ ਵਿੱਚ ਬਲਵਿੰਦਰ ਅ, ਬਿੱਟਾ ਜੀ ਵੀ ਮੌਜੂ- ਮੌਜੂਦ ਨੇ, ਸਪੈਸ਼ਲੀ ਬੀਐਸਪੀ ਤੋਂ। ਸਰ, ਕੀ ਕੀ ਕਹਿਣਾ ਚਾਹੋਗੇ?
ਅੱਜ ਡਾਕਟਰ ਬੀ ਆਰ ਅੰਬੇਡਕਰ ਚੌਂਕ, ਜਲੰਧਰ ਬਾਈਪਾਸ, ਉੱਥੇ ਅਸੀਂ ਜਿਹੜੀਆਂ ਪਿਛਲੇ ਦਿਨੀ ਸਾਰੇ ਦੇਸ਼ ਦੇ ਅੰਦਰ ਅਹ, ਘਟਨਾਵਾਂ ਵਾਪਰੀਆਂ, ਚਾਰ ਅਹਿਮ ਘਟਨਾਵਾਂ ਸੀਗੀਆਂ, ਉਹਨਾਂ ਦੇ ਸਬੰਧ ਦੇ ਵਿੱਚ ਸੰਵਿਧਾਨ ਬਚਾਓ ਮੋਰਚੇ ਦੇ ਮਾਧਿਅਮ ਤੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਰਲ ਕੇ ਇੱਕ ਮੋਰਚਾ ਕਾਇਮ ਕਰਕੇ ਬਣਾ ਕੇ ਤੇ ਉਹਦੇ ਤਹਿਤ ਧਰਨਾ ਲਾਇਆ ਸੀਗਾ, ਜਿਸ ਸੰਬੰਧ ਦੇ ਵਿੱਚ ਮਾਨਯੋਗ ਡੀਸੀ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਔਰ ਦੇਸ਼ ਦੇ ਰਾਸ਼ਟਰਪਤੀ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦਿੱਤਾ ਹੈ ਤੇ ਜਿਹਦੇ ਵਿੱਚ ਸਾਡੀਆਂ ਚਾਰ ਮੇਨ ਮੰਗਾਂ ਸੀਗੀਆਂ। ਔਰ ਅਸੀਂ ਇਹ ਮੰਗ ਕੀਤੀ ਆ, ਹੁਣ ਵੀ ਡੀਸੀ ਸਾਹਿਬ ਨਾਲ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਵੀ ਅਸੀਂ ਇਹ ਚਾਰੇ ਮੰਗਾਂ ਦਾ ਜ਼ਿਕਰ ਕਰਕੇ ਕਿਹਾ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਔਰ ਇਹ ਜਿਹੜੇ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕੋਈ ਜਾਂ ਸੈਂਟਰ ਦੇ ਵਿੱਚ ਲੋਕ ਸਭਾ ਦੇ ਵਿੱਚ ਕੋਈ ਇਦਾਂ ਦਾ ਐਕਟ ਬਣ ਜਾਵੇ, ਇੰਨਾ ਸਖਤ ਕੋਈ ਐਕਟ ਬਣੇ ਜਿਹਦੇ ਨਾਲ ਅੱਗੇ ਤੋਂ ਇਦਾਂ ਦੀਆਂ ਬੇਅਦਬੀਆਂ ਨਾ ਹੋਣ। ਤੇ ਅਸੀਂ ਮਾਨਯੋਗ ਡੀਸੀ ਰਾਹੀਂ ਇਹ ਮਾਨਯੋਗ ਪ੍ਰਧਾਨ ਮੰਤਰੀ ਔਰ ਦੇਸ਼ ਦੇ ਰਾਸ਼ਟਰਪਤੀ ਤੋਂ ਮੰਗ ਕੀਤੀ ਆ ਔਰ ਡੀਸੀ ਸਾਹਿਬ ਨੇ ਵੀ ਸਾਨੂੰ ਪੂਰਾ ਭਰੋਸਾ ਦਵਾਇਆ ਇਸ ਗੱਲ ਦਾ ਵੀ ਤੁਹਾਡਾ ਮੈਂ ਕੱਲੀ ਕੱਲੀ ਗੱਲ ਤੇ ਮੰਗ ਪੱਤਰ ਪੜ੍ਹ ਕੇ ਸਾਰੀ ਡਿਟੇਲ ਨਾਲ ਕੱਲੀ ਕੱਲੀ ਹੈ ਉਹ ਮੈਂ ਸਾਰਾ ਕੁਝ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਔਰ ਰਾਸ਼ਟਰਪਤੀ ਨੂੰ ਉਹ- ਉਹਦਾ ਲਿਖ ਕੇ ਅਹ, ਡੀ- ਉਹਨੂੰ ਲਿਖ ਕੇ ਭੇਜਾਂਗਾ। ਇਸ ਗੱਲ ਦਾ ਸਾਨੂੰ ਵਿਸ਼ਵਾਸ ਦਵਾਇਆ।
Thank you.
ਹਾਂ, ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਜਿਹੜੇ ਦਲਿਤ ਸਮਾਜ ਨੇ ਅੱਜ ਸਮੁੱਚੇ ਦਲਿਤ ਸਮਾਜ ਨੇ ਬੱਚਤ ਭਵਨ ਵਿੱਚ ਆ ਕੇ ਇੱਕ ਮੰਗ ਰੱਖੀ, ਕੀ ਆਸ਼ਵਾਸਨ ਦੇ ਰਹੇ ਹੋ?
ਨਹੀਂ, ਸਮਾਜ ਨੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਰੋਸ਼ ਸੀਗਾ, ਜਿਸ ਕਰਕੇ ਅੱਜ ਉਹਨਾਂ ਨੇ ਨੈਸ਼ਨਲ ਹਾਈਵੇ ਵੀ ਜਾਮ ਕੀਤਾ ਸੀ ਕੁਝ ਟਾਈਮ ਵਾਸਤੇ, ਤੇ ਅਸੀਂ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਜਿਹੜੀ ਵੀ ਉਹਨਾਂ ਦੀ ਮੰਗਾਂ ਹੈ, ਅਸੀਂ ਵਾਇਆ ਪ੍ਰੋਪਰ ਚੈਨਲ ਜਿਹੜਾ ਹੈਗਾ ਉਚਿਤ ਜਿਹੜਾ ਡਿਪਾਰਟਮੈਂਟ ਦੇ ਕੋਲ ਪਹੁੰਚਾਵਾਂਗੇ, ਉਚਿਤ ਅਥਾਰਟੀਜ਼ ਦੇ ਕੋਲ ਪਹੁੰਚਾਵਾਂਗੇ, ਤਾਂ ਜੋ ਉਸ ਤੇ ਕੜੀ ਤੋਂ ਕੜੀ ਕਾਰਵਾਈ ਹੋ ਸਕੇ।